ਇਹ ਦੋਸਤੋ ਫਰੀਦਕੋਟ ਦੀ ਪੁਰਾਣੀ ਜੇਲ੍ਹ ਹੈ, ਜਿਸ ਦਾ ਨਿਰਮਾਣ ਉੱਨੀ ਸੌ ਪੰਦਰਾਂ ਦੇ ਵਿੱਚ ਹੋਇਆ ਸੀ। ਇਸ ਨੂੰ ਸਟੇਟ ਜੇਲ੍ਹ ਦੇ ਨਾਂ ਨਾਲ ਜਾਣਿਆ ਜਾਂਦਾ ਸੀ। ਜੇਲ੍ਹ ਮੈਨੂਅਲ ਵਿੱਚ ਪ੍ਰਤੀ ਕੈਦੀ ਲਈ ਨਿਸ਼ਚਿਤ ਥਾਂ ਸੀ, ਜਿਸ ਵਿੱਚ ਇੱਕ ਸੌ ਅਠਾਨਵੇਂ ਕੈਦੀ ਰੱਖੇ ਜਾ ਸਕਦੇ ਸਨ, ਜਿਨ੍ਹਾਂ ਵਿੱਚ ਵੀਹ ਜਨਾਨਾ ਕੈਦੀਆਂ ਲਈ ਸਨ ਅਤੇ ਪੰਦਰਾਂ ਕਾਲ ਕੋਠੜੀਆਂ ਸਨ। ਪਰ ਉੱਨੀ ਸੌ ਪੰਦਰਾਂ ਦੇ ਆਸ-ਪਾਸ ਕੈਦੀਆਂ ਦੀ ਨਿੱਤ ਦੀ ਗਿਣਤੀ ਢਾਈ ਸੌ ਦੇ ਕਰੀਬ ਸੀ। ਉਸ ਸਮੇਂ ਵਾਧੂ ਬੈਰਕਾਂ ਦੀ ਉਸਾਰੀ ਦਾ ਪ੍ਰਬੰਧ ਕੀਤਾ ਜਾ ਰਿਹਾ ਸੀ, ਜਿਨ੍ਹਾਂ ਵਿੱਚ ਪੇਸ਼ਾਵਰ ਮੁਜਰਮ ਅਤੇ ਬਾਲ ਕੈਦੀਆਂ ਨੂੰ ਬਾਕੀ ਕੈਦੀਆਂ ਤੋਂ ਵੱਖਰਾ ਰੱਖਣ ਦਾ ਪ੍ਰਬੰਧ ਕੀਤਾ ਗਿਆ ਅਤੇ ਜੇਲ੍ਹ ਦੇ ਵਿੱਚ ਵਰਕਸ਼ਾਪਾਂ ਵੀ ਸਥਾਪਿਤ ਕਰਨ ਦਾ ਵਿਚਾਰ ਸੀ, ਤਾਂ ਜੋ ਕੈਦੀਆਂ ਨੂੰ ਵੱਖ-ਵੱਖ ਕੰਮ ਸਿਖਾ ਕੇ ਰੋਜੀ ਰੋਟੀ ਲਾਇਕ ਬਣਾਇਆ ਜਾ ਸਕੇ। ਉੱਨੀ ਸੌ ਛੇ ਸੱਤ ਦੀ ਐਡਮਿਨਿਸਟ੍ਰੇਸ਼ਨ ਰਿਪੋਰਟ ਵਿੱਚ ਦਰਜ ਹੈ ਕਿ ਜੇਲ੍ਹ ਵਿੱਚ ਕੈਦੀਆਂ ਲਈ ਗੁਰੂ ਗ੍ਰੰਥ ਸਾਹਿਬ ਅਤੇ ਕੁਰਾਨ ਸ਼ਰੀਫ ਵੀ ਰੱਖਿਆ ਹੋਇਆ ਸੀ। ਇਹ ਦੋਸਤੋ ਇੰਨੀ ਪੁਰਾਣੀ ਜੇਲ੍ਹ ਹੈ ਅਤੇ ਇਸ ਜੇਲ੍ਹ ਦੇ ਵਿੱਚ ਪਤਾ ਨਹੀਂ ਕਿੰਨੇ ਕੁ ਕੈਦੀ ਕੈਦ ਕੱਟ ਕੇ ਚਲੇ ਗਏ ਹੋਣਗੇ, ਪਰ ਹੁਣ ਉਸੇ ਪੁਰਾਣੀ ਜੇਲ੍ਹ ਦੇ ਵਿੱਚ ਮੋਰ ਬੋਲਦੇ ਪਏ ਨੇ। ਮੋਰ ਬੋਲਦੇ ਹੀ ਨਹੀਂ ਪਏ, ਬਲਕਿ ਮੋਰ ਪੈਲਾਂ ਪਾਉਂਦੇ ਪਏ ਨੇ। ਜਿਨ੍ਹਾਂ ਵੱਡੇ ਦਰਵਾਜ਼ਿਆਂ ਦੇ ਮੂਹਰੇ ਡਿਉਢੀ ਦੇ ਵਿੱਚ ਲੱਗੇ ਵੱਡੇ ਗੇਟ ਦੀ ਮੋਰੀ ਦੀ ਥਾਣੀ ਕਦੇ ਸੰਤਰੀ ਗੇਟ 'ਤੇ ਆਉਣ ਵਾਲੇ ਲੋਕਾਂ ਨੂੰ ਦੇਖਦਾ ਹੋਏਗਾ ਅਤੇ ਉਸ 'ਤੇ ਨਿਗਾਹ ਮਾਰਾਂਗੇ, ਅੰਦਰ ਝਾਤੀ ਮਾਰੀਏ ਤਾਂ ਹੁਣ ਤੁਹਾਨੂੰ ਅੰਦਰ ਮੋਰ ਪੈਲਾਂ ਪਾਉਂਦੇ ਨਜ਼ਰ ਆਉਣਗੇ। ਇਹੀ ਉਹ ਮੋਰੀ ਹੈ ਜਿੱਥੇ ਕਦੇ ਅੰਦਰੋਂ ਸੰਤਰੀ ਬਾਹਰ ਦੇਖਦਾ ਹੋਊਗਾ ਅਤੇ ਹੁਣ ਅੰਦਰ ਦਾ ਨਜ਼ਾਰਾ ਤੁਸੀਂ ਦੇਖੋ। ਇਹ ਜੇਲ੍ਹ ਦੇ ਅੰਦਰ ਦਾ ਨਜ਼ਾਰਾ ਹੈ ਅਤੇ ਉਹ ਦੇਖੋ ਮੋਰ ਕਿਵੇਂ ਪੈਲਾਂ ਪਾਉਂਦੇ ਫਿਰਦੇ ਨੇ ਅੰਦਰ। ਮੱਖਣ ਸਿੰਘ ਦੀ ਰਿਪੋਰਟ ਦੇ ਮੁਤਾਬਕ ਇਸ ਜੇਲ੍ਹ ਦੀ ਉਸਾਰੀ ਦੇ ਉੱਤੇ ਤਕਰੀਬਨ ਇੱਕ ਲੱਖ ਅਠਵੰਜਾ ਹਜ਼ਾਰ ਰੁਪਏ ਖਰਚ ਆਏ ਸੀ ਉਸ ਸਮੇਂ।